ਵਿਆਹ ਦੀ ਸਹੀ ਉਮਰ ਕੀ ਹੋਣੀ ਚਾਹੀਦੀ ਆ?
ਕਾਕਾ, ਮੇਰੀ ਤਾਂ ਵੀਹਵੇਂ ਸਾਲ 'ਚ ਵਿਆਹ ਹੋ ਗਿਆ ਸੀ ਤੇ ਮੈਨੂੰ ਇਹ ਲੱਗਦਾ, ਬੁੜੇ ਕਹਿੰਦੇ ਹੁੰਦੇ ਨੇ ਟਸ ਟਸ ਕਰਦੀ ਉਮਰੇ ਵਿਆਹ ਹੋ ਜੇ। ਉਦੋਂ ਸੋਚਾਂ ਹਲੇ ਪੱਕੀਆਂ ਨਹੀਂ ਹੁੰਦੀਆਂ, ਉਦੋਂ ਬੰਦਾ ਸਮਰਪਿਤ ਹੋ ਜਾਂਦਾ, ਉਦੋਂ ਇਹ ਕੀ ਕਿਉਂ ਕਿਵੇਂ ਨਹੀਂ ਸਿੱਖਿਆ ਹੁੰਦਾ। ਬੁੜੇ ਬਿਲਕੁਲ ਠੀਕ ਕਹਿੰਦੇ ਸੀ। ਇਹ ਤਾਂ ਹੁਣ ਡਿਗਰੀਆਂ ਦੇ ਹਿਸਾਬ ਕਿਤਾਬ ਖਰਾਬ ਕਰਤਾ। ਡਿਗਰੀਆਂ, ਜੌਬ ਤੇ ਬਹਿਣਾ, ਕੈਰੀਅਰ ਕੌਨਸ਼ੀਅਸ ਹਾਂ।
ਤੁਸੀਂ ਵੀ ਤਾਂ ਮੈਡਮ ਉਦੋਂ ਡਿਗਰੀਆਂ ਲੈ ਚੁੱਕੇ ਸੀ ਐਸ ਇੱਕੀ ਸਾਲ ਦੀ ਉਮਰ
ਨਹੀਂ ਜੀ ਨਹੀਂ, ਮੈਂ ਤਾਂ ਸਿਰਫ ਐਮ ਏ ਐਮ ਏ the result ਵੀ ਨਹੀਂ ਆਇਆ ਸੀ।
ਅੱਛਾ।
ਮੈਂ ਘਰੇ ਕਿਹਾ ਕਿ ਮੈਂ ਨੌਕਰੀ ਕਰਨੀ ਹੈ। ਬਾਪੂ ਜੀ ਕਹਿੰਦੇ ਆਪਦੇ ਘਰੇ ਜਾ ਕੇ ਜੋ ਮਰਜ਼ੀ ਕਰੀਂ, ਇੱਥੇ ਨਹੀਂ ਕਰ ਸਕਦਾ। ਹਲੇ ਰਿਜ਼ਲਟ ਵੀ ਨਹੀਂ ਆਇਆ ਸੀ, ਪਰ ਖੁਸ਼ਕਿਸਮਤੀ ਨਾਲ ਮੇਰੇ ਰਿਜ਼ਲਟ ਆਉਣ ਤੋਂ ਸੱਤਵੇਂ ਦਿਨ ਮੈਂ ਲੈਕਚਰਰ ਲੱਗ ਗਈ ਸੀ। ਹਾਂਜੀ।
ਤੇ ਸਰ ਇੱਕ ਮਿੰਟ, ਇਹਦੇ ਨਾਲ ਮੈਡਮ ਇੱਕ ਹੋਰ ਸਵਾਲ ਆ, ਬੱਚੇ ਵਿਆਹ ਤੋਂ ਕਿਉਂ ਭੱਜਦੇ ਜਾ ਰਹੇ ਨੇ ਜਦ ਕਿ ਉਹ ਜੌਬ ਤੇ ਵੀ ਸੈਟਲ ਨੇ, ਕੁੜੀਆਂ ਵੀ ਮੁੰਡੇ ਵੀ?
ਹੂੰ ਹੂੰ
ਜੇ ਅਸੀਂ ਜ਼ਮੀਨਾਂ ਦੀ ਗੱਲ ਕਰੀਏ, ਉਹ ਮੁੰਡੇ ਕੁੜੀਆਂ ਵੀ ਮਿਲਦੇ ਨੇ ਜਿਨ੍ਹਾਂ ਕੋਲ ਪਰਿਵਾਰਾਂ ਦੇ ਵਿੱਚ ਜ਼ਮੀਨਾਂ ਵੀ ਹੈਗੀਆਂ ਨੇ, ਫਿਰ ਵੀ ਉਹ ਵਿਆਹ ਦੀ ਜ਼ਿੰਮੇਵਾਰੀ ਤੋਂ ਕਿਉਂ ਭੱਜ ਰਹੇ ਨੇ?
ਪਹਿਲੀ ਗੱਲ ਤਾਂ ਇਹ ਕਿ ਧੋਖੇਬਾਜ਼ੀ ਬਹੁਤ ਹੋਣ ਲੱਗ ਗਈ। ਐਸ ਹੱਥ ਨੂੰ ਐਸ ਹੱਥ ਤੇ ਯਕੀਨ ਨਹੀਂ ਰਿਹਾ।
ਜੀ।
ਕੁੜੀਆਂ ਵੀ ਕਰਦੀਆਂ ਨੇ, ਇਕੱਲੇ ਮੁੰਡੇ ਨਹੀਂ ਕਰਦੇ। ਉਹ ਜਿਹੜੀ ਧੋਖੇਬਾਜ਼ੀ ਹੈ ਨੰਬਰ ਇੱਕ ਤੇ ਤਾਂ ਉਹ ਚੱਲ ਰਹੀ ਹੈ। ਉਹਨਾਂ ਦੇ ਅੰਦਰ ਅਵਿਸ਼ਵਾਸ ਹੈ, ਭਰੋਸਾ ਨਹੀਂ ਰਿਹਾ ਸਥਿਤੀ ਤੇ ਵੀ। ਦੂਜੀ ਗੱਲ, ਜ਼ਿੰਮੇਵਾਰੀ ਤੋਂ ਡਰਦੇ ਨੇ, ਪੂਰੇ ਡਰਦੇ ਨੇ ਜ਼ਿੰਮੇਵਾਰੀ ਤੋਂ, ਲੱਤ ਝਾਕਦੇ ਨੇ ਜ਼ਿੰਮੇਵਾਰੀ ਤੋਂ, ਵਿਆਹ ਕਰਨਾ ਪਊ।
ਬਿਲਕੁਲ ਜੀ ਜੀ, ਹੂੰ
ਇਹ ਫਰਜ਼ਾਂ ਗਰਜਾਂ ਦੇ ਵਿਚਾਲੇ ਜਿਉਂਦੇ ਨੇ। ਕਹਿੰਦੇ ਲੈਣਾ ਸਭ ਕੁਝ ਹੈ ਪਰ ਕਰਨਾ ਕੁਝ ਨਹੀਂ ਅਸੀਂ, ਇਸੇ ਕਰਕੇ ਹੁੰਦਾ।
ਹਾਂ ਹਾਂ ਹਾਂ
ਹਾਂਜੀ। ਇੱਕ ਵਾਰੀ ਇੱਕ ਲੜਕਾ ਮੇਰੀ ਕਲਾਸ 'ਚ ਐਮ ਏ ਪਾਰਟ ਟੂ ਦਾ, ਉਹ ਕਹਿੰਦਾ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਉਹ ਇਹਦੇ ਵਰਗਾ ਸੀਗਾ, ਗੁੱਸੇ ਨਾਲ ਬੋਲਦਾ ਸੀ। ਮੈਨੂੰ ਆ ਕਹਿੰਦਾ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਕਿਹਾ ਹਾਂ ਦੱਸ। ਕਹਿੰਦਾ ਇਹ ਜਿਹੜਾ ਤੁਸੀਂ ਨਿਆਣਿਆਂ ਨਾਲ ਇੰਨਾ ਪਿਆਰ ਕਰਦੇ ਹੋ, ਇੰਨਾ ਨੇੜੇ ਹੁੰਦੇ ਹੋ, ਇੰਨੀ ਨੇੜਤਾ ਰੱਖਦੇ ਹੋ, ਇਹਦੇ ਪਿੱਛੇ ਕੋਈ ਸਵਾਰਥ ਹੈ? ਮੈਂ ਕਿਹਾ ਹਾਂ ਹੈਗਾ। ਕਹਿੰਦਾ ਕੀ ਸਵਾਰਥ ਹੈ? ਮੈਂ ਕਿਹਾ ਕੱਲ ਨੂੰ ਜੇ ਮੇਰੇ ਬੱਚੇ ਮੈਨੂੰ ਘਰੋਂ ਕੱਢ ਦੇਣ, ਮੈਂ ਤੇਰਾ ਦਰਵਾਜ਼ਾ ਖੜਕਾ ਸਕਦੀ? ਉਹ ਮੁੰਡਾ ਇਹ ਕਹਿ ਕੇ ਉੱਠ ਖੜਾ, ਮੈਡਮ ਮੈਂ ਉਸ ਦਿਨ ਦੀ ਉਡੀਕ ਕਰੂੰਗਾ। ਤੇ ਉਹ ਅੱਜ ਤੱਕ ਮੇਰੇ ਨਾਲ ਹੈ। ਮੈਨੂੰ ਲੱਗਦਾ ਹੁੰਦਾ ਇੱਕ ਛੋਟਾ ਜਿਹਾ ਟਵਿਸਟ ਜਿਹਾ ਹੀ ਹੁੰਦਾ, ਤੁਸੀਂ ਉਸ ਤੋਂ ਉਹਨੂੰ ਬਚਾ ਲਓ ਤਾਂ ਅੱਗੇ ਤੁਸੀਂ ਸਾਰਾ ਕੁਝ ਪ੍ਰਾਪਤ ਕਰ ਸਕਦੇ ਹੋ। ਬੱਚਿਓ, ਮੈਨੂੰ ਤਾਂ ਬਹੁਤ ਕੁਝ ਮਿਲਿਆ, ਬਹੁਤ ਕੁਝ ਮਿਲਿਆ। ਸ਼ਾਇਦ ਮੈਂ ਮੇਰੀ ਇੰਨੀ ਔਕਾਤ ਨਹੀਂ ਸੀ ਜਿੰਨਾ ਮੈਨੂੰ ਹੁੰਗਾਰਾ ਮਿਲਿਆ। ਹੋ ਸਕਦਾ ਸਾਰਿਆਂ ਦੇ ਮਨਾਂ ਵਿੱਚ ਕੋਈ ਮਾਰੂਥਲ ਵਿਛਿਆ ਹੋਵੇ ਤੇ ਮੇਰੇ ਬੋਲਾਂ ਨੇ ਕੋਈ ਪਾਣੀ ਛਿੜਕਿਆ ਹੋਵੇ, ਜਿਹਦੇ ਕਰਕੇ ਮੇਰੇ ਕੋਲ ਇਹ ਹੁੰਗਾਰਾ ਆਇਆ। ਤੇ ਮੈਂ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਲਈ ਇੰਨੇ ਲੋਕ ਇੰਨਾ ਮੈਨੂੰ ਸੁਣਦੇ ਨੇ ਤੇ ਮੈਨੂੰ ਤਪਾਕ ਨਾਲ ਮਿਲਦੇ ਨੇ। ਜਹਾਜ਼ ਚੜ੍ਹੀ ਮੈਂ, ਉੱਠ ਉੱਠ ਕੇ ਪਿਛਲੀਆਂ ਸੀਟਾਂ ਤੋਂ ਲੇਡੀਜ਼ ਆ ਕੇ ਮਿਲ ਰਹੀਆਂ। ਮੈਨੂੰ ਬੜਾ ਹੈਰਾਨ ਹੋਇਆ। ਪਹਿਲਾਂ ਤਾਂ ਮੈਂ ਬਾਹਲੀ ਹੈਰਾਨ ਹੋਇਆ ਕਰਾਂ ਵੀ ਆਹ ਕੀ ਹੋ ਗਿਆ, ਵੀ ਤੁਸੀਂ ਸੋਚ ਹੀ ਨਹੀਂ ਸਕਦੇ ਵੀ ਐਂ ਵੀ ਹੋ ਜਾਂਦਾ ਹੁੰਦਾ, ਪਰ ਇਹ ਹੋ ਰਿਹਾ। ਤਾਂ ਆ ਗਜਰਾ ਲਾ ਕੇ ਆ ਤੂੰ। ਉਹਨੇ ਗਜਰਾ ਲਾਇਆ, ਕਹਿੰਦਾ ਬਹੁਤ ਸੋਹਣੀ ਲੱਗਦੀ ਹੈ ਤੂੰ। ਉਹ ਕਹਿੰਦੀ ਸੋਹਣੀ ਨੂੰ ਗੱਲ ਛੱਡ, ਪਤੀਲਾ ਦੱਸ ਕਿੱਥੇ ਆ। ਉਹ ਕਹਿੰਦਾ ਪਹਿਲਾਂ ਸਾੜੀ ਲਾ ਕੇ ਆ। ਸਾੜੀ ਲਾਇਆ ਜੀ। ਕਹਿੰਦਾ ਬਹੁਤ ਸੋਹਣੀ ਲੱਗਦੀ ਹੈ। ਕਹਿੰਦੀ ਸੋਹਣੀ ਦੀ ਤਾਂ ਗੱਲ ਛੱਡ, ਤੂੰ ਐਂ ਦੱਸ ਵੀ ਦਰੀ ਕਿੱਥੇ ਆ। ਫਿਰ ਉਹਨੇ ਇੱਕ ਸੈਂਟੈਂਸ ਬੋਲਿਆ ਕਿ ਮੈਂ ਤੈਨੂੰ ਗੱਲ ਦੱਸਾਂ, ਤੂੰ ਸਾਰੀ ਉਮਰ ਆਹ ਲਿਸਟਾਂ ਬਣਾਈ ਜਾਏਂਗੀ, ਮੈਂ ਸਾਰੀ ਉਮਰ ਲਿਆਈ ਜਾਊਂਗਾ, ਇਹਨਾਂ ਦਾ ਇਹ ਨੈਵਰ ਐਂਡਿੰਗ ਗੇਮ ਹੈ, ਪਰ ਮੈਂ ਕਦੇ ਫਿਰ ਗਜਰਾ ਨਹੀਂ ਲੈ ਕੇ ਆਉਣਾ, ਮੈਂ ਕਦੇ ਸਾੜੀ ਨਹੀਂ ਲੈ ਕੇ ਆਉਣੀ। ਇਹ ਰੀਝਾਂ ਦੀ ਇੱਕ ਵੱਤਰ ਹੁੰਦੀ ਹੈ, ਇੱਕ ਟਾਈਮ ਹੁੰਦਾ, ਜੋ ਮਰ ਜਾਣ ਮੁੜ ਕੇ ਨਾ ਸਿਰ ਨਹੀਂ ਪੁਲਸਿਆ ਜਾਂਦਾ। ਇਸ ਕਰਕੇ ਬੱਚਿਓ, ਜ਼ਿੰਦਗੀ ਦੇ ਵਿੱਚ ਨਾ ਜਿਹੜੀ ਵੱਤਰ ਹੈ, ਜਿਹਨੂੰ ਟਾਈਮਿੰਗਸ ਕਹਿੰਦੇ ਨੇ, ਜਦੋਂ ਸਚਿਨ ਮਾਰਦਾ ਹੁੰਦਾ ਸੀ ਨਾ ਚੌਕੇ ਛੱਕੇ ਤਾਂ ਕਹਿੰਦੇ ਟਾਈਮਿੰਗਸ, ਉਹ ਜਿਹੜੀ ਟਾਈਮਿੰਗਸ ਹੈ ਨਾ, ਉਹ ਹਰ ਬੰਦੇ ਨੂੰ ਮਿਲਦੀ ਹੈ ਤੇ ਤੁਹਾਨੂੰ ਉਸ ਟਾਈਮਿੰਗਸ ਨਾਲ ਤੁਰਨਾ ਪਊਗਾ। ਤੇ ਜੇ ਤੁਹਾਡਾ ਇੱਕ ਇੰਚ ਪੈਰ ਇੱਧਰ ਹੋ ਗਿਆ ਤੁਰਦੀ ਸੜਕ ਤੋਂ, ਤੁਰਦੀ ਜ਼ਿੰਦਗੀ ਤੋਂ, ਉਹ ਇੰਚ ਹੁੰਦਾ ਹੁੰਦਾ ਪਤਾ ਨਹੀਂ ਕਿੱਥੇ ਚਲਿਆ ਜਾਂਦਾ। ਇਸ ਕਰਕੇ ਬੱਚਿਓ, ਕੋਸ਼ਿਸ਼ ਕਰੋ ਕਿ ਦਿਮਾਗ ਤੋਂ ਕੰਮ ਲਓ। ਜ਼ਿੰਦਗੀ ਦੇ ਵਿੱਚ ਬੜੀਆਂ ਤਲਖੀਆਂ ਆਉਣਗੀਆਂ, ਅਪਸ ਐਂਡ ਡਾਊਨਸ ਆਉਣਗੇ, ਪਰ ਰਿਸ਼ਤਿਆਂ ਦੇ ਤੰਦਾਂ ਨਾ ਤੋੜੋ। ਪਛਤਾਉਂਦੇ ਹੋ, ਤੋੜ ਕੇ ਪਛਤਾਉਂਦੇ ਹੋ। ਮੈਂ ਦੇਖੋ ਸੋਲਾਂ ਸਾਲ ਬਾਅਦ ਇਸ ਡਿਪਾਰਟਮੈਂਟ ਨਾਲ ਇਸੇ ਲਈ ਜੁੜੀ ਹੋਈ ਹਾਂ ਕਿ ਤੁਸੀਂ ਤੰਦਾਂ ਨਾ ਤੋੜੋ। ਜੇ ਆਪਣੇ ਆਪ ਨੂੰ ਪੋਜ਼ਿਟਿਵ ਥਿੰਕਿੰਗ 'ਚ ਰੱਖਣਾ, ਜੇ ਆਪਣੇ ਆਪ ਨੂੰ ਜਿਉਂਦਾ ਰੱਖਣਾ। ਨਹੀਂ ਤਾਂ ਮੇਰੀ ਉਮਰ ਦੀਆਂ ਲੇਡੀਜ਼ ਬੈਠੀ ਝੂਰੀ ਜਾਂਦੀਆਂ ਨੇ, ਰੋਈ ਜਾਂਦੀਆਂ ਨੇ। ਠੀਕ ਹੈ, ਮੇਰੇ 'ਚ ਵੀ ਬਹੁਤ ਕਮੀਆਂ ਹੋਣਗੀਆਂ, ਮੈਂ ਵੀ ਬਹੁਤ ਤੋੜੀਆਂ ਹੋਣਗੀਆਂ, ਕਈਆਂ ਨੂੰ ਲਾਹ ਲਾਹ ਸੁੱਟਿਆ ਹੋਣਾ, ਪਰ ਫਿਰ ਮੇਰੇ ਅੰਦਰਲਾ ਜਿਹੜੀ ਹੁੰਦੀ ਹੈ ਨਾ ਅਮੜੀ ਅਮੜੀ ਲਾਹ ਦੇ ਚਮੜੀ, ਫੇਰ ਅਮੜੀ ਦੀ ਅਮੜੀ, ਮੇਰੇ ਅੰਦਰਲਾ ਇਹ ਪਾਸਾ ਕਿ ਮੈਂ ਮੈਂ ਇੰਨੀ ਚੰਗੀ ਨਹੀਂ ਹਾਂ ਜਿੰਨਾ ਮੈਂ ਉਸ ਨੂੰ ਮਾੜਾ ਸਮਝ ਲਿਆ, ਇਹ ਕਦੇ ਵੀ ਅੰਦਰੋਂ ਮਾਈਨਸ ਨਾ ਕਰੋ। ਘੱਟੋ ਘੱਟ ਔਰਤ ਹੋਣ ਦਾ ਧਰਮ ਇਹ ਜ਼ਰੂਰੀ ਹੈ। ਤੇ ਮੇਰੇ ਵੱਲੋਂ ਸਾਰੀਆਂ ਕੁੜੀਆਂ ਨੂੰ ਬੇਨਤੀ ਹੈ, ਘੱਟੋ ਘੱਟ ਜਿਹੜੀ ਸਹਿਨਸ਼ੀਲਤਾ, ਮੈਂ ਮੰਨਦੀ ਹਾਂ ਕਿ ਸਹਿਨਸ਼ੀਲਤਾ ਵੀ ਕਿਸੇ ਹੱਦ ਤੱਕ ਹੀ ਹੁੰਦੀ ਹੈ, ਉਸ ਤੋਂ ਅੱਗੇ ਨਹੀਂ ਹੁੰਦੀ, ਪਰ ਬਰਕਰਾਰ ਰੱਖਣ ਵਾਸਤੇ, ਤੰਦਾਂ ਜੋੜਨ ਵਾਸਤੇ, ਤੁਸੀਂ ਕਦੇ ਦੇਖਿਆ ਜਿਹੜੇ ਖੱਬਲ ਹੁੰਦੀ ਆ, ਉਹਦੀ ਘਾਹ ਦੀ ਤੜ ਖਿੱਚਦੇ ਆ ਨਾ, ਸਾਰੀਆਂ ਜੜ੍ਹਾਂ ਆਉਂਦੀਆਂ ਨੇ ਨਾਲ। ਆਪਾਂ ਵੀ ਤਾਂ ਉਸੇ ਫੈਮਿਲੀ ਤੋਂ ਆਏ ਆ, ਆਪਾਂ ਕਿਉਂ ਕੱਲੀ ਧੜ ਅੱਡ ਕਰਦੇ ਆ? ਕੱਲੀ ਧੜ ਅੱਡ ਹੋ ਕੇ ਔਖਾ ਕਰਦੀ ਆ, ਲੋਕ ਵੀ ਫਾਇਦਾ ਉਠਾਉਂਦੇ ਨੇ। ਤੇ ਮੈਂ ਤਾਂ ਸਮਝਦਾ ਤੁਸੀਂ ਸਾਰੇ ਮੇਰੀਆਂ ਤੜਾਂ, ਤੁਸੀਂ ਸਾਰੇ ਮੇਰੇ ਨਾਲ ਹੋ, ਮੇਰੇ ਵਾਸਤੇ ਬਹੁਤ ਵੱਡੀ ਤਸੱਲੀ ਹੈ।